ਮਾਨਯੋਗ ਅ, ਕਮਿਸ਼ਨਰ ਪੁਲਿਸ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਹੁਣ ਸੀਜ਼ਨ ਜਿਹੜਾ ਚਾਈਨਾ ਡੋਰ ਦਾ ਚੱਲ ਰਿਹਾ ਹੈ, ਉਸ ਤੇ ਸਾਰੀ ਪੁਲਿਸ ਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ ਵੀ ਇਹ ਜਿਹੜੀ ਮਾਰੂ ਡੋਰ ਆ, ਉਸ ਦੇ ਖਿਲਾਫ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਦੇ ਤਹਿਤ ਥਾਣਾ ਡੀ ਡਿਵੀਜ਼ਨ ਦੀ ਅ, ਪੁਲਿਸ ਪਾਰਟੀ ਵੱਲੋਂ ਇੱਕ ਐਫ ਆਈ ਆਰ ਨੰਬਰ ਚੁਰਾਸੀ ਇੱਕ ਬਾਰਾਂ ਚੌਵੀ ਦੀ ਦਰਜ ਕੀਤੀ ਗਈ ਹੈ, ਜਿਸ ਦੇ ਵਿੱਚ ਅਕਿਊਜ਼ਡ ਸਤੀਸ਼ ਕੁਮਾਰ ਸਨ of Ved Prakash ਜਿਹੜਾ ਵਾ, ਇਹਨੂੰ ਅਰੈਸਟ ਕੀਤਾ ਗਿਆ, ਜਿਸ ਕੋਲੋਂ ਤੇਰਾਂ ਗੱਟੂ ਜਿਹੜੇ ਚਾਈਨਾ ਡੋਰ ਆ ਬਰਾਮਦ ਕੀਤੇ ਗਏ ਨੇ, ਜਿਸ ਤੇ ਬਣਦਾ ਮੁਕੱਦਮਾ ਦਰਜ ਕਰਕੇ ਜਿਹੜੀ ਅਗਲੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਹੋਰ ਵੀ ਜਿਹੜਾ ਇਸ ਮਾਰੂ ਡੋਰ ਤੇ ਜਿਹੜਾ ਕਾਬੂ ਪਾਉਣ ਦੇ ਲਈ ਪੁਲਿਸ ਵੱਲੋਂ ਵੱਖ-ਵੱਖ ਪਾਰਟੀਆਂ ਬਣਾ ਕੇ ਇਹਨਾਂ ਦੇ ਰੇਡ ਕੀਤੇ ਜਾ ਰਹੇ ਆ ਤੇ ਆਉਣ ਵਾਲੇ ਇਸ ਸੀਜ਼ਨ ਦੇ ਵਿੱਚ ਜਿਹੜਾ ਅ, ਪਤੰਗਬਾਜ਼ੀ ਦਾ ਜਾਂ ਦੂਸਰਾ ਸੀਜ਼ਨ ਆ, ਉਸ ਦੇ ਵਿੱਚ ਅ, ਜਿਹੜਾ ਵਾ ਇਸ ਦੇ ਉੱਤੇ ਪੂਰੀ ਨੱਥ ਪਾਈ ਜਾਏਗੀ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਅਪੀਲ ਕਰਦੇ ਹਾਂ ਕਿ ਸਾਰੇ ਜਿਹੜੇ ਵੀ ਪਤੰਗਬਾਜ਼ੀ ਦਾ ਸ਼ੌਕੀਨ ਅ, ਸ਼ੌਂਕ ਰੱਖਦੇ ਨੇ, ਉਹ ਕਿਰਪਾ ਕਰਕੇ ਇਸ ਚਾਈਨਾ ਡੋਰ ਦੇ ਜਿਹੜੇ ਮਾੜੇ ਜਿਹੜੇ ਇਹਨਾਂ ਦੇ ਅ, ਨਤੀਜੇ ਨੇ, ਉਹਨਾਂ ਨੂੰ ਅ, ਆਪਣੇ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇਸ ਦੀ ਵਰਤੋਂ ਤੋਂ ਗੁਰੇਜ਼ ਕਰਨ।